ਦਾ Lebanon ਦੇ ਉੱਤੇ ਸਭ ਤੋਂ ਵੱਡਾ ਹਮਲਾ, ਹਿਜ਼ਬੁੱਲਾ ਦੇ ਇੱਕ ਹਜ਼ਾਰ ਟਿਕਾਣਿਆਂ ਦੇ ਉੱਤੇ ਹਮਲੇ ਕੀਤੇ ਗਏ ਨੇ। ਇਜ਼ਰਾਈਲ ਨੇ ਚੌਦਾਂ ਸੌ ਤੋਂ ਵੱਧ ਮਿਜ਼ਾਈਲਾਂ ਦਾਗੀਆਂ ਨੇ। ਏਅਰ ਸਟ੍ਰਾਈਕ ਦੇ ਵਿੱਚ ਚਾਰ ਸੌ ਬਾਨਵੇਂ ਮੌਤਾਂ ਹੋ ਚੁੱਕੀਆਂ ਨੇ ਤੇ ਸੋਲਾਂ ਸੌ ਤੋਂ ਜ਼ਿਆਦਾ ਜ਼ਖਮੀ ਦੱਸੇ ਜਾ ਰਹੇ ਨੇ। ਮ੍ਰਿਤਕਾਂ ਦੇ ਵਿੱਚ ਪੈਂਤੀ ਬੱਚੇ ਅਤੇ ਅਠਵੰਜਾ ਮਹਿਲਾਵਾਂ ਸ਼ਾਮਲ ਨੇ। ਇਜ਼ਰਾਈਲੀ ਹਮਲਾ ਜਿਹੜਾ ਉਹ ਹਿਜ਼ਬੁਲ ਕਮਾਂਡਰ ਉਹਦੇ ਵਿੱਚ ਢੇਰ ਹੋ ਗਿਆ। ਤਾਂ ਇਜ਼ਰਾਈਲੀ ਸੈਨਾ ਨੇ ਹਿਜ਼ਬੁੱਲਾ ਦੇ ਉੱਤੇ ਵੱਡਾ ਹਮਲਾ ਕੀਤਾ ਹੈ। ਉਹਨਾਂ ਨੇ Lebanon ਦੇ ਵਿੱਚ ਸੈਂਕੜਾ ਹੀ ਏਅਰ ਸਟ੍ਰਾਈਕਸ ਕੀਤੀਆਂ ਨੇ। Lebanon ਦੇ ਜਿਹੜਾ ਸਿਹਤ ਮੰਤਰਾਲੇ ਦੇ ਮੁਤਾਬਕ ਹੁਣ ਤੱਕ ਚਾਰ ਸੌ ਬਾਨਵੇਂ ਲੋਕਾਂ ਦੀ ਜਾਨ ਚਲੀ ਗਈ ਹੈ। ਮਰਨ ਵਾਲਿਆਂ ਦੇ ਵਿੱਚ ਪੈਂਤੀ ਬੱਚੇ ਅਤੇ ਅਠਵੰਜਾ ਮਹਿਲਾਵਾਂ ਸ਼ਾਮਿਲ ਨੇ। ਇਸ ਤੋਂ ਇਲਾਵਾ ਸੋਲਾਂ ਸੌ ਪੰਤਾਲੀ ਲੋਕ ਨੇ, ਇੱਕ ਹਜ਼ਾਰ ਤੋਂ ਵੱਧ ਜਿਹੜੇ ਲੋਕ ਜ਼ਖਮੀ ਹੋਏ ਨੇ, ਫੱਟੜ ਹੋਏ ਨੇ। ਇਜ਼ਰਾਈਲ ਦੇ ਫਾਈਟਰ ਜੈਟ ਹਾਲੇ Lebanon ਦੇ ਉੱਤੇ ਜਿਹੜਾ ਬੰਮ ਸਿੱਟ ਰਹੇ ਨੇ। ਤਮਾਮ ਰਿਪੋਰਟਸ ਦੀ ਮੰਨੀਏ ਤਾਂ Lebanon ਦੇ ਵਿੱਚ ਅਫੜਾ ਤਫੜੀ ਦਾ ਇਸ ਵੇਲੇ ਮਾਹੌਲ ਹੈ, ਤਣਾਅਪੂਰਨ ਸਥਿਤੀ ਹੈ, ਸਹਿਮ ਦੇ ਮਾਹੌਲ ਦੇ ਵਿੱਚ ਲੋਕ ਨੇ ਔਰ ਹਜ਼ਾਰਾਂ ਹੀ ਲੋਕ ਜਿਹੜਾ ਹੈ ਉੱਥੋਂ ਛੱਡ ਕੇ ਜਾ ਰਹੇ ਨੇ, ਜਾਨ ਬਚਾਉਣ ਦੇ ਲਈ ਭੱਜ ਰਹੇ ਨੇ। ਇਸੇ ਦਰਮਿਆਨ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੇਜ਼ਾਮਿਨ ਨੇਤਨਯਾਹੂ, ਉਹਨਾਂ ਨੇ ਮੰਗਲਵਾਰ ਨੂੰ ਅਮਰੀਕਾ ਦੀ ਯਾਤਰਾ ਦੌਰਾਨ ਉਹ ਯਾਤਰਾ ਤੇ ਉਹ ਜਾਣ ਵਾਲੇ ਨੇ, ਤਾਂ ਅਜਿਹੇ ਦੇ ਵਿੱਚ ਸਤਾਈ ਸਤੰਬਰ ਨੂੰ ਉਹ ਸੰਯੁਕਤ ਰਾਸ਼ਟਰ ਮਹਾਸਭਾ ਨੂੰ ਵੀ ਸੰਬੋਧਨ ਕਰਨਗੇ। ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਤਰਫੋਂ ਕੋਈ ਬਿਆਨ ਜਿਹੜਾ ਉਹ ਜਾਰੀ ਕੀਤਾ ਜਾ ਸਕਦਾ ਹੈ, ਲੇਕਿਨ ਉਹਨਾਂ ਨੇ ਇਸ ਬਿਆਨ ਦੇ ਵਿੱਚ ਜੋ ਹਾਲ ਹੀ ਦੇ ਵਿੱਚ ਹੁਣ ਦੇ ਕੇ ਹਟੇ ਨੇ, ਉਸ 'ਚ ਉਹ ਕਹਿ ਰਹੇ ਨੇ ਕਿ ਹਿਜ਼ਬੁੱਲਾ ਦੇ ਚੌਦਾਂ ਸੌ ਠਿਕਾਣਿਆਂ ਦੇ ਉੱਤੇ ਹਮਲਾ ਹੋਇਆ। ਇਹ ਇਹ ਸੈਨਿਆ ਅਭਿਆਨ ਜਿਹੜਾ ਹੈਗਾ ਦੋ ਹਜ਼ਾਰ ਛੇ ਦੇ ਯੁੱਧ ਤੋਂ ਬਾਅਦ ਹਿਜ਼ਬੁੱਲਾ ਦੁਆਰਾ ਬਣਾਏ ਗਏ ਬੁਨਿਆਦੀ ਢਾਂਚੇ ਨੂੰ ਨਸ਼ਟ ਕਰਨ ਦੇ ਲਈ ਚਲਾਇਆ ਗਿਆ। ਯੁੱਧ ਸ਼ੁਰੂ ਹੋਣ ਤੋਂ ਬਾਅਦ ਬੇਰੂਤ ਦੇ ਵਿੱਚ ਇਹ ਇਜ਼ਰਾਈਲ ਦਾ ਚੌਥਾ ਹਮਲਾ ਹੈ। ਤਾਂ ਹਮਲੇ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਨਰਸੰਹਾਰ ਉੱਥੇ ਹੋ ਰਿਹਾ ਹੈ, ਬਰਬਾਦੀ ਹੋ ਰਹੀ ਹੈ, ਉਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਕਿਉਂਕਿ ਕਈ ਮਿਜ਼ਾਈਲੀ ਅਟੈਕਸ ਜਿਹੜੇ ਨੇ ਉਹ ਕੀਤੇ ਗਏ ਨੇ ਔਰ ਉਸ ਤੋਂ ਬਾਅਦ ਮੌਕੇ ਦੀਆਂ ਜੋ ਸਰਕਾਰਾਂ ਨੇ, ਜੋ ਵੱਡੀਆਂ ਪੋਸਟਾਂ ਤੇ ਨੇ, ਉਹਨਾਂ ਦੀ ਤਰਫੋਂ ਬਿਆਨਬਾਜ਼ੀ ਵੀ ਜਾਰੀ ਕੀਤੀ ਜਾ ਰਹੀ ਹੈ। ਔਰ ਵੱਡੀ ਗੱਲ, ਮਹਿਲਾਵਾਂ ਔਰ ਬੱਚੇ, ਜਿਸ ਤਰੀਕੇ ਉਹਨਾਂ ਦੀ ਜਾਨ ਗਈ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉੱਥੋਂ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ, ਲੇਕਿਨ ਹਿਜ਼ਬੁੱਲਾ ਦੇ ਇੱਕ ਹਜ਼ਾਰ ਠਿਕਾਣਿਆਂ ਦੇ ਉੱਤੇ ਹਮਲੇ ਜਿਹੜੇ ਨੇ ਉਹ ਬੈਕ ਟੂ ਬੈਕ ਕੀਤੇ ਗਏ ਨੇ, ਮਿਜ਼ਾਈਲਾਂ ਦਾ ਇਸਤੇਮਾਲ ਕੀਤਾ ਗਿਆ ਹੈ। ਇਜ਼ਰਾਈਲ ਨੇ ਚੌਦਾਂ ਸੌ ਤੋਂ ਵੱਧ ਮਿਜ਼ਾਈਲਾਂ ਦਾਗੀਆਂ ਨੇ, ਤਾਂ ਅਜਿਹੇ ਦੇ ਵਿੱਚ ਨਰਸੰਹਾਰ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ। ਇੱਕ ਹਜ਼ਾਰ ਤੋਂ ਵੱਧ ਲੋਕ ਫੱਟੜ ਦੱਸੇ ਜਾ ਰਹੇ ਨੇ, ਆਮ ਲੋਕ ਜਿਨ੍ਹਾਂ ਦੇ ਵਿੱਚ ਬੱਚੇ, ਮੌਤ ਉਹਨਾਂ ਦੀ ਹੋਈ ਹੈ। ਤਾਂ ਇਸ ਏਅਰ ਸਟ੍ਰਾਈਕ ਦੇ ਵਿੱਚ ਚਾਰ ਸੌ ਬਾਨਵੇਂ ਲੋਕਾਂ ਦੀ ਮੌਤ ਹੁਣ ਤੱਕ ਤੇ ਸੋਲਾਂ ਸੌ ਤੋਂ ਜ਼ਿਆਦਾ ਲੋਕ ਜ਼ਖਮੀ, ਫੱਟੜ ਹੋ ਚੁੱਕੇ ਨੇ।